ਅੱਜ ਸਾਡੇ ਸਿਰ ਤੋਂ ਦਸਤਾਰਾਂ ਵੀ ਉੱਠ ਗਈਆਂ ਨੇ, ਕੇਸ ਵੀ ਚਲੇ ਗਏ ਨੇ। ਅੱਜ ਤੱਕ ਖਾਲਸਾ ਜੀ ਬਹੁਤੇ ਦੇਖਦੇ ਆ ਸਿਰ ਤੇ ਕੇਸ ਨਹੀਂ ਲੱਭਦੇ, ਕੋਈ ਬਹੁਤੇ ਥੋੜੇ ਮਨੁੱਖ ਨੇ ਜਿਨ੍ਹਾਂ ਦੇ ਸਿਰ ਤੇ ਸਾਨੂੰ ਕੇਸ ਮਿਲਦੇ ਨੇ। ਮਹਾਰਾਜਾ ਰਣਜੀਤ ਸਿੰਘ ਜੀ ਸ਼ੇਰੇ ਪੰਜਾਬ, ਜਦੋਂ ਉਹਨਾਂ ਦਾ ਰਾਜ ਹੁੰਦਾ ਸੀ ਨਾ ਖਾਲਸਾ ਜੀ, ਉਹ ਜਿਹੜੇ ਸਿੱਖ ਦੇ ਸਿਰ ਤੇ ਸੋਹਣਾ ਦਸਤਾਰਾ ਸਜਾਇਆ ਹੁੰਦਾ ਸੀ ਤੇ ਉਹਨੂੰ ਮਹਾਰਾਜਾ ਰਣਜੀਤ ਸਿੰਘ ਇਨਾਮ ਦਿੰਦੇ ਸਨ। ਤੇ ਇੱਕ ਵਾਰ ਖਾਲਸਾ ਜੀ ਤੇ ਕਿਸੇ ਸਿੱਖ ਦੇ ਬਹੁਤੀ ਸੋਹਣੀ ਦਸਤਾਰ ਸਜਾਈ ਹੋਈ ਮਹਾਰਾਜਾ ਰਣਜੀਤ ਸਿੰਘ ਨੇ ਦੇਖਿਆ, ਉਹ ਦਸਤਾਰ ਬੜੀ ਸੋਭਾ ਪਾਉਂਦੀ ਹੈ ਤੇ ਖਾਲਸਾ ਜੀ ਉਹਨੂੰ ਬੜਾ ਇਨਾਮ ਦਿੱਤਾ ਗਿਆ। ਮਹਾਰਾਜਾ ਰਣਜੀਤ ਸਿੰਘ ਨੇ ਸਾਰੀ ਸਭਾ ਵਿੱਚ ਕਿਹਾ, ਦੇਖੋ ਇਸ ਸਿੱਖ ਦੇ ਕਿੰਨੀ ਸੋਹਣੀ ਦਸਤਾਰ ਆਪਣੇ ਸੀਸ ਤੇ ਬੰਨੀ ਹੋਈ ਹੈ। ਜਦੋਂ ਖਾਲਸਾ ਜੀ ਤੇ ਉਹਨੂੰ ਇਨਾਮ ਦਿੱਤੇ ਗਏ ਨਾ ਉਹ ਸਿੱਖ ਨੂੰ, ਤੇ ਉਹਨੇ ਇਨਾਮ ਲੈ ਕੇ ਉਹਦੀ ਵਡਿਆਈ ਹੋਈ। ਤੇ ਖਾਲਸਾ ਜੀ ਜਾਂਦਾ ਜਾਂਦਾ ਨਾ ਕਿਸੇ ਬਾਹਰ ਸਿੱਖ ਨੂੰ ਦੱਸ ਗਿਆ, ਕਹਿੰਦਾ ਨਾ ਇਹ ਜਿਹੜੀ ਦਸਤਾਰ ਹੈ ਨਾ, ਇਹ ਮੈਂ ਅੱਜ ਨਹੀਂ ਬੰਨੀ ਸੀ, ਇਹ ਤਾਂ ਮੈਂ ਕੱਲ ਬੰਨੀ ਹੋਈ ਸੀ। ਜੇ ਮੈਂ ਕਿਤੇ ਅੱਜ ਦਸਤਾਰ ਬੰਨ ਲੈਂਦਾ ਤੇ ਫਿਰ ਮਹਾਰਾਜਾ ਰਣਜੀਤ ਸਿੰਘ ਮੇਰੇ ਤੇ ਤਾਂ ਹੋਰ ਖੁਸ਼ ਹੋਣੇ ਸੀ, ਮੈਨੂੰ ਹੋਰ ਇਹਨਾਂ ਨੇ ਬਹੁਤਾ ਧਨ ਮਾਇਆ ਵਡਿਆਈ ਬਖਸ਼ਣੀ ਸੀ। ਜਦੋਂ ਖਾਲਸਾ ਜੀ ਇਹ ਗੱਲ ਮਹਾਰਾਜਾ ਰਣਜੀਤ ਸਿੰਘ ਨੂੰ ਪਤਾ ਲੱਗੀ ਨਾ, ਉਹਨਾਂ ਨੇ ਖਾਲਸਾ ਜੀ ਉਹ ਸਿੱਖ ਨੂੰ ਬੁਲਾ ਕੇ ਕਿਹਾ ਕਿ ਭਾਈ ਗੁਰਮੁਖਾ, ਦਸਤਾਰ ਤਾਂ ਤੂੰ ਬੜੀ ਸੋਹਣੀ ਬੰਨੀ ਹੋਈ ਹੈ, ਇਹ ਦਸਤਾਰ ਰੋਜ਼ ਬੰਨਣੀ ਹੈ, ਕਲਗੀਧਰ ਦਾ ਹੁਕਮ ਹੈ ਜੇ। ਖਾਲਸਾ ਜੀ ਦਸਤਾਰਾਂ ਜਦੋਂ ਸਾਡੇ ਸਿਰ ਤੇ ਨੇ ਨਾ, ਉਦੋਂ ਸਾਡੇ ਵੱਲ ਕੋਈ ਅੱਖ ਚੱਕ ਕੇ ਦੇਖ ਨਹੀਂ ਸਕਦਾ। ਜਦੋਂ ਵੀ ਖਾਲਸਾ ਜੀ ਹੁਣ ਸਾਡੇ ਤੇ ਇੰਨੇ ਜ਼ੁਲਮ ਕਿਉਂ ਹੁੰਦੇ ਨੇ, ਸਾਡੇ ਸਿਰ ਤੋਂ ਖਾਲਸਾ ਜੀ ਕੇਸ ਵੀ ਚਲੇ ਗਏ, ਸਾਡੇ ਸਿਰ ਤੋਂ ਦਸਤਾਰਾਂ ਵੀ ਚਲੀਆਂ ਗਈਆਂ। ਸਾਡੇ ਦੁਸ਼ਮਣਾਂ ਨੂੰ ਪਤਾ ਲੱਗ ਗਿਆ ਜਦੋਂ ਇਹਨਾਂ ਦੇ ਸਿਰ ਤੇ ਦਸਤਾਰਾਂ ਸਨ ਨਾ, ਜਦੋਂ ਇਹਨਾਂ ਦੇ ਗਾਤਰੇ ਦੇ ਵਿੱਚ ਕਿਰਪਾਨ ਪਾਈ ਹੁੰਦੀ ਸੀ ਤੇ ਇਹਨਾਂ ਦੇ ਸਾਹਮਣੇ ਕੋਈ ਮਾਈ ਦਾ ਲਾਲ ਨਹੀਂ ਸੀ ਜਿਹੜਾ ਅੜ ਸਕਦਾ ਸੀ, ਜਿਹੜਾ ਆਪਣਾ ਜ਼ੋਰ ਅਜਮਾ ਸਕਦੇ, ਜਿਸ ਕਰਕੇ ਸਾਡੇ ਤੇ ਜ਼ੁਲਮ ਹੋਣੇ ਆਰੰਭ ਹੋ ਗਏ। ਤੇ ਖਾਲਸਾ ਜੀ ਉਹਨਾਂ ਨੂੰ ਫਿਰ ਆਪਾਂ ਨਾ ਹੁਣ ਮਾਈਆਂ ਦੇ ਵਿੱਚ ਗਿਣ ਸਕਦੇ, ਨਾ ਬੰਦਿਆਂ ਦੇ ਵਿੱਚ ਗਿਣ ਸਕਦੇ ਆ, ਜਿਹੜੇ ਹੁਣ ਦਾੜਾ ਵੀ ਕਟਾ ਲੈਂਦੇ ਨੇ ਤੇ ਸਿਰ ਤੋਂ ਦਸਤਾਰਾਂ ਵੀ ਲਹਾ ਲੈਂਦੇ ਨੇ। ਜਿੰਨੇ ਵੀ ਪੈਗੰਬਰ ਹੋਏ ਵੇ ਤੇ ਖਾਲਸਾ ਜੀ ਸਾਰਿਆਂ ਦੇ ਸਿਰ ਤੇ ਦਸਤਾਰਾਂ ਹੋਈਆਂ ਨੇ, ਸਾਰੇ ਕੇਸਧਾਰੀ ਹੋਏ ਹਨ।